ਅੱਗੇ ਵਧ, ਹੋਰ ਤਰੱਕੀ ਕਰ, ਬੁਲੰਦੀਆਂ ਛੂਹ, ਪਰ ਮੇਰੇ ਨਾਲੋਂ ਵੱਧ ਨਹੀਂ। ਅਜਿਹੇ ਲੋਕ ਸਾਡੇ ਲਈ ਤਾੜੀ ਮਾਰਦੇ, ਪਰ ਉਦੋਂ ਤੱਕ ਹੀ ਜਦੋਂ ਅਸੀਂ ਉਹਨਾਂ ਤੋਂ ਹੇਠਲੇ ਪੱਧਰ ਤੱਕ ਹੁੰਦੇ ਹਾਂ। ਸਾਡੀ ਪੀੜਾ ਉਹਨਾਂ ਨੂੰ ਸੁੱਖ ਜੋ ਦਿੰਦੀ। ਇਸ ਸੋਚ ਨੇ ਕਿੰਨੇ ਹੀ ਚੰਗੇ-ਚੰਗੇ ਰਿਸ਼ਤਿਆਂ ਨੂੰ ਤੁੜਵਾ ਦਿੱਤਾ ਏ। ਕੁਝ ਲੋਕਾਂ ਨੂੰ ਸਾਡੇ ਤੇ ਮਾਣ ਨਹੀਂ ਹੁੰਦਾ, ਸਗੋਂ ਹੈਰਾਨੀ ਹੁੰਦੀ ਕਿ ਹੈਂ, ਤੂੰ ਆਹ ਕਰ ਲਿਆ। ਜਦੋਂ ਤੁਸੀਂ ਮਾੜੇ ਕਮਜ਼ੋਰ ਹੁੰਦੇ ਹੋ, ਉਦੋਂ ਉਹ ਤੁਹਾਨੂੰ ਆਪਣੇ ਸਰਕਲ 'ਚ ਰੱਖ ਤਾਕਤਵਰ ਸਮਝਦੇ, ਤੇ ਜਦੋਂ ਹੀ ਤੁਸੀਂ ਆਪਣੇ ਲੜਖੜਾਉਂਦੇ ਪੈਰ ਸੰਭਾਲ ਜਾਂਦੇ ਹੋ, ਤੁਸੀਂ ਉਹਨਾਂ ਦੀ ਤਾਕਤ ਲਈ ਖਤਰਾ ਬਣ ਜਾਂਦੇ ਹੋ ਤੇ ਉਹਨਾਂ ਨੂੰ ਆਪਣੇ ਤੋਂ ਅੱਗੇ ਨਿਕਲਣ ਦਾ ਫਿਕਰ ਸਤਾਉਣ ਲੱਗ ਪੈਂਦਾ ਏ। ਬਹੁਤ ਹੀ ਘੱਟ ਲੋਕਾਂ ਦਾ ਮੰਨਣਾ ਕਿ ਜਦੋਂ ਮੇਰਾ ਦੋਸਤ ਸੂਰਜ ਵਾਂਗਰ ਚਮਕਦਾ, ਮੈਂ ਵੀ ਚੰਨ ਵਾਂਗਰ ਰੌਸ਼ਨ ਹੋ ਜਾਂਦਾ ਹਾਂ। ਕਿਸੇ ਦਾ ਜਨਮ ਸਿਲਵਰ ਸਪੂਨ 'ਚ ਹੋਇਆ ਹੋਵੇ ਤੇ ਉਹ ਈਰਖਾ ਉਹਦੇ ਤੋਂ ਕਰਨ ਲੱਗ ਪੈਂਦਾ ਜਿਹਨੇ ਮਸਾਂ ਪੈਸੇ ਜੋੜ ਇੱਕ ਸਾਈਕਲ ਖਰੀਦਿਆ ਹੁੰਦਾ। ਗੱਲ ਨਾ ਸਾਰੀ ਨੀਅਤ ਦੀ ਆ, ਜਰਿਆ ਨਹੀਂ ਜਾਂਦਾ ਕੋਈ ਬਰਾਬਰ ਆਉਂਦਾ। ਤੁਹਾਡਾ ਪਰਿਵਾਰ ਕਰਜ਼ੇ ਦੀ ਮਾਰ ਹੇਠ ਆਇਆ ਰਿਹਾ, ਕੋਈ ਨਹੀਂ ਬਚਾਉਣ ਆਏਗਾ। ਆਪਣੀ ਮਿਹਨਤ ਜਾਰੀ ਰੱਖੋ। ਜੋ ਆਪਣੇ ਹੁੰਦੇ, ਵਫਾਦਾਰ ਹੁੰਦੇ, ਉਹ ਕਦੇ ਵੀ ਸਾਥ ਨਹੀਂ ਛੱਡਦੇ। ਇਹ Desan ਦੀ ਪਰਤਿਆਈ ਹੋਈ ਗੱਲ ਹੈ।